ਜੀ, ਮੈਂ ਤੁਹਾਡਾ ਆਪਣਾ ਬਲਦੇਵ ਲਾਧੂਕਾ, ਤੁਸੀਂ ਦੇਖ ਰਹੇ ਹੋ Live Fazilka ਨਿਊਜ਼ ਚੈਨਲ। ਇਸ ਟਾਈਮ ਖੜੇ ਹਾਂ ਜੀ ਮੰਡੀ ਲਾਧੂਕਾ, ਜਿਹੜਾ ਲੱਗਿਆ ਜੀ ਰਾਹਤ ਕੈਂਪ। ਤਾਂ ਦਾਨੀ ਵੀਰ ਦੀ ਕੋਈ ਕਮੀ ਨਹੀਂ, ਵੱਧ ਚੜ੍ਹ ਕੇ ਜਿਹੜੀ ਸੇਵਾ ਕਰ ਰਿਹਾ। ਇੱਕ ਪਾਸੇ ਇੱਧਰ ਜਿਹੜਾ ਸਾਰਾ ਇਲਾਕਾ ਬਰਬਾਦ ਹੋ ਗਿਆ, ਪਰ ਦਾਨੀ ਵੀਰਾਂ ਦੀ ਕੋਈ ਕਮੀ ਨਹੀਂ। ਇਹ ਵੀ ਦਾਨੀ ਵੀਰ ਹੈ, ਆਪਾਂ ਇਹਨਾਂ ਨਾਲ ਕਰਦੇ ਹਾਂ ਗੱਲਬਾਤ, ਕਿੱਥੋਂ ਆਏ। ਹਾਂਜੀ, ਤੁਹਾਡਾ ਸਵਾਗਤ ਹੈ ਜੀ Live Fazilka ਚੈਨਲ ਤੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਅਸੀਂ ਗੁਰੂ ਹਰਸਹਾਏ ਤੋਂ, ਪਿੰਡ ਸ਼ੰਕਰ ਰਾਏ ਉਤਾੜ ਤੋਂ ਆਏ ਹਾਂ ਜੀ। ਅੱਜ ਕੁਦਰਤ ਦੀ ਭਾਰੀ ਮਾਰ ਪਈ ਏ, ਜਿਸ ਕਰਕੇ ਲੋਕਾਂ ਦੀਆਂ ਫਸਲਾਂ, ਘਰ, ਡੰਗਰ, ਪਸ਼ੂ ਸਭ ਕੁਝ ਬਰਬਾਦ ਹੋ ਗਿਆ। ਆਪਾਂ ਕੁਛ ਬਾਕੀ ਜਦੋਂ ਤੱਕ ਉਹ ਮਾਲਕ ਹੈ, ਅਸੀਂ ਪੰਜਾਬੀਆਂ ਦੇ ਮੋਢੇ ਨਾਲ ਮੋਢਾ ਜੋੜ ਕੇ ਖੜੇ ਹਾਂ। ਤੇ ਸਾਡੇ ਕੋਲੋਂ ਜਿੰਨਾ ਪਿੰਡ ਨੇ ਸਹਿਯੋਗ ਦਿੱਤਾ, ਕੁਝ ਦਾਨੀ ਸੱਜਣਾਂ ਨੇ, ਕੁਝ ਯਾਰ ਦੋਸਤਾਂ ਨੇ ਜੁੜ ਕੇ, ਮੁੰਡਿਆਂ ਨੇ ਜੁੜ ਕੇ, ਕਲੱਬ ਨੇ ਜੁੜ ਕੇ ਇੱਕ ਛੋਟਾ ਜਿਹਾ ਲੰਗਰ ਦਾ ਉਪਰਾਲਾ ਕੀਤਾ ਹੈ, ਜੋ ਇੱਥੇ ਆ ਕੇ ਅਸੀਂ ਆਣ ਕੇ ਆਸੇ-ਪਾਸੇ ਦੇ ਪਿੰਡਾਂ ਜਾ ਕੇ, ਮਨਸਾ ਜਾਂ ਇਸ ਕੁਝ ਪਿੰਡ ਸੀ 13 ਨੰਬਰ ਗੱਟੀ, ਇੱਧਰ ਲੰਗਰ ਦੀ ਸੇਵਾ ਕੀਤੀ। ਹੁਣ ਇਸ ਤੋਂ ਬਾਅਦ ਜੀ ਅਸੀਂ ਅੱਗੇ ਚੱਲ ਰਹੇ ਹਾਂ। ਜਿਵੇਂ ਅਸੀਂ ਦੇਖਿਆ ਕਿ ਇੱਥੇ ਬਹੁਤ ਸੰਗਤ ਹੈ, ਜੋ ਇੱਕ ਸੰਸਥਾ ਟਰਸਟ ਲੰਗਰ ਚਲਾ ਰਿਹਾ ਹੈ। ਚਲੋ, ਬਹੁਤ ਹੀ ਜ਼ਿਆਦਾ ਹੋਰ ਰਸ਼ ਹੋਣ ਕਾਰਨ, ਸੰਗਤ ਹੋਣ ਕਾਰਨ ਜੋ ਉੱਥੇ ਲੰਗਰ ਦੀ ਅਸੀਂ ਵੇਖਿਆ, ਥੋੜ੍ਹੀ ਜਿਹੀ ਸਾਡਾ ਵੀ ਯੋਗਦਾਨ ਬਣਦਾ ਹੈ, ਜੋ ਰਲ ਮਿਲ ਕੇ ਆਪਾਂ ਆਪਣੇ ਇਹਨਾਂ ਭੈਣ ਭਰਾਵਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੀਏ ਅਤੇ ਆਪਣੇ ਇਹਨਾਂ ਇਸ ਜੋ ਦੁੱਖ ਦੀ ਘੜੀ ਹੈ, ਉਹ ਪਰਮਾਤਮਾ ਨੇ ਜੋ ਔਖਾ ਟਾਈਮ ਲਿਆਂਦਾ ਹੈ, ਉਹ ਆਪਾਂ ਸਾਰੇ ਰਲ ਮਿਲ ਕੇ ਇਸ ਵਿੱਚ ਹਿੱਸਾ ਪਾ ਕੇ ਇਹਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੀਏ।
ਬਹੁਤ ਵਧੀਆ ਜੀ ਨੌਜਵਾਨਾਂ ਦੀ ਸੋਚ। ਸਾਡੇ ਇੱਧਰ ਭਰਾ ਸਾਰੇ ਉੱਜੜ ਗਿਆ, ਬਾਰਡਰ ਪੱਟੀ ਖਤਮ ਹੋ ਗਈ ਆ, ਤਾਂ ਇਹ ਨੌਜਵਾਨ ਵੀਰ ਇੱਥੇ ਰਾਸ਼ਨ ਲਗਾ ਰਿਹਾ। ਇੱਕ ਸਵਾਲ ਇਹਨਾਂ ਨੂੰ ਮੈਂ ਜ਼ਰੂਰ ਕਰਾਂਗਾ, ਜਦੋਂ ਵੀਰ ਜੀ ਹੜ੍ਹ ਖਤਮ ਹੋ ਜਾਣਗੇ ਤਾਂ ਉਸ ਵਕਤ ਜ਼ਮੀਨਾਂ ਜਿਹੜੀਆਂ ਖਰਾਬ ਵਹਿਣ ਯੋਗ ਨਹੀਂ ਰਹਿਣਗੀਆਂ, ਟੋਏ ਪੈ ਜਾਣਗੇ, ਬੋਰਵੈਲ ਖਰਾਬ ਹੋਣਗੇ, ਤਾਂ ਉਦੋਂ ਵੀ ਤੁਸੀਂ ਮਦਦ ਕਰੋਗੇ?
ਹਾਂਜੀ ਵੀਰ ਜੀ, ਸਾਡੇ ਕੋਲ ਕੁਛ 200-250 ਘਰਾਂ ਵਾਸਤੇ ਮੰਨ ਲਓ ਕਿੱਟਾਂ ਦਾ ਰਾਸ਼ਨ ਪੈਕ ਹੋ ਚੁੱਕਿਆ ਹੈ, ਜੋ ਉਸ ਤੋਂ ਬਾਅਦ ਅਸੀਂ ਇਹ ਸੋਚਿਆ ਜੇ ਹੁਣ ਇੱਕ ਵਾਰੀ ਤਾਂ ਤੂੜੀ ਚਾਰੇ ਦਾ ਅਸੀਂ ਉੱਥੇ ਸਟਾਕ ਕਰਕੇ ਰੱਖ ਰੱਖਿਆ ਹੈ। ਜਦੋਂ ਇਹ ਵਾਪਸ ਆਪਣੇ ਘਰ ਜਾਣਗੇ, ਆਪਣੇ ਘਰਾਂ ਦੇ ਵਿੱਚ ਜਾ ਕੇ ਸਾਫ਼ ਸਫਾਈ ਕਰਨਗੇ, ਉਸ ਟਾਈਮ ਅਸੀਂ ਜਾ ਕੇ ਇਹਨਾਂ ਭਰਾਵਾਂ ਦਾ ਸਹਿਯੋਗ ਦੇਵਾਂਗੇ, ਪਸ਼ੂਆਂ ਵਾਸਤੇ ਚਾਰਾ ਲੈ ਕੇ ਜਾਵਾਂਗੇ, ਤੂੜੀ, ਸਭ ਕੁਝ ਜੋ ਵੀ ਫੀਡ ਦਾ ਸਾਡੇ ਕੋਲ ਜਿੰਨਾ ਕੁ ਹੈ, ਜਿੰਨੇ ਕੁ ਜੋਗੇ ਅਸੀਂ ਹੈਗੇ ਆ, ਇਹ ਭਰਾਵਾਂ ਦੇ ਨਾਲ ਖੜਾਂਗੇ, ਕਿਉਂਕਿ ਪੰਜਾਬੀ ਹੀ ਪੰਜਾਬੀ ਦੇ ਕੰਮ ਆਉਂਦਾ ਹੈ। ਕਹਿੰਦੇ ਨੇ ਇਹ ਜਿਹੜਾ ਪੰਜਾਬ ਹੈ ਨਾ, ਇਹ 10 ਗੁਰੂਆਂ ਦੀ ਧਰਤੀ ਹੈ, ਇਹ ਸੂਰਵੀਰ ਯੋਧਿਆਂ ਦੀ ਧਰਤੀ ਹੈ। ਤੇ ਇਸ ਟਾਈਮ ਔਖੀ ਘੜੀ ਦੇ ਵਿੱਚ ਅਸੀਂ ਇਹਨਾਂ ਭਰਾਵਾਂ ਦੇ ਨਾਲ ਖੜੇ ਹਾਂ ਜੀ। ਜਿੰਨਾ ਸਾਡੇ ਤੋਂ ਹੋ ਸਕਿਆ, ਅਸੀਂ ਆਪਣੇ ਘਰ ਬਾਰੇ ਬਾਅਦ, ਪਹਿਲਾਂ ਆਪਣੇ ਭਰਾਵਾਂ ਦੇ ਘਰ ਬਾਰੇ ਸੋਚਾਂਗੇ ਜੀ। ਵਾਹਿਗੁਰੂ ਜੀ ਕੀ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਗੱਲ ਕੀਤੀ ਪੰਜਾਬੀ ਹੀ ਪੰਜਾਬੀ ਦੇ ਕੰਮ ਆਉਂਦਾ। ਜੇ ਆਪਾਂ ਹੁਣ ਤਸਵੀਰਾਂ ਦੇਖੀਏ ਤਾਂ ਇਸ ਟਾਈਮ ਆਪਣੀ ਲਾਧੂਕਾ ਮੰਡੀ 'ਚ ਮੁਸਲਮ ਭਾਈਚਾਰਾ ਵੀ ਜਿਹੜਾ ਲਗਾਤਾਰ ਸੇਵਾ ਕਰ ਰਿਹਾ, ਤੁਸੀਂ ਦੇਖਿਆ ਹੋਣਾ ਜੀ।
ਹਾਂਜੀ, ਹਾਂਜੀ।
ਤਾਂ ਹੁਣ ਤਾਂ ਜੀ ਸਾਰਾ ਆਪਾਂ ਕਹੇ ਵੀ ਹਿੰਦੁਸਤਾਨ ਹੀ ਨਾਲ ਹੈ ਜੀ ਪੰਜਾਬ ਦੇ।
ਪੂਰਾ ਵਰਲਡ ਹੀ ਖੜਿਆ ਜੀ ਇਸ ਕੰਮ ਦੇ ਵਿੱਚ।
ਪੂਰਾ ਵਰਲਡ ਇਹ,
ਪੂਰਾ ਹੀ ਦੇਸ਼। ਫੋਰਨ ਤੋਂ ਲੋਕਾਂ ਨੇ ਬਹੁਤ ਹੀ ਜਿਵੇਂ ਆਪਣੇ ਯੋਗਦਾਨ ਪਾਇਆ, ਬਹੁਤ ਸਾਨੂੰ ਵੀ ਕਿਸੇ ਇੱਕ ਮੇਰੇ ਯਾਰ ਦੋਸਤ ਦਾ ਫੋਨ ਆਇਆ ਸੀਗਾ ਕਿ ਅਸੀਂ ਰਾਸ਼ਨ ਸਾਡੇ ਕੋਲ ਹੈ, ਅਸੀਂ ਕਿੱਟਾਂ ਪ੍ਰੋਵਾਈਡ ਕਰਨੀਆਂ ਚਾਹੁੰਦੇ ਹਾਂ, ਜੋ ਖਾਣ ਪੀਣ ਦਾ ਪ੍ਰਬੰਧ ਹੈ। ਤੇ ਮੈਂ ਉਹਨਾਂ ਵੀਰਾਂ ਨੂੰ ਇਸ ਕਰਕੇ ਰੋਕਿਆ ਸੀਗਾ ਕਿ ਜਦੋਂ ਇਹ ਭਰਾ ਆਪਣੇ ਆਪਣੇ ਘਰਾਂ 'ਚ ਜਾਣਗੇ, ਇਹਨਾਂ ਦੀ ਲੋੜ ਮੁਤਾਬਕ ਜੋ ਵੀ ਚੀਜ਼ ਦਾ ਇਹਨਾਂ ਨੂੰ ਰਾਸ਼ਨ ਦੀ ਲੋੜ ਹੋਵੇਗੀ, ਆਪ ਇਹਨਾਂ ਕੰਟੈਕਟ ਕਰਕੇ ਇਹਨਾਂ ਦੇ ਨਾਲ ਉਸ ਟਾਈਮ ਉਹ ਇਹਨਾਂ ਨੂੰ ਰਾਸ਼ਨ ਪਾਣੀ ਮੁਹੱਈਆ ਕਰਵਾਵਾਂਗੇ ਜੀ।
ਜੀ, ਹੋਰ ਵੀ ਨੌਜਵਾਨ ਖੜੇ ਆ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ, ਤੁਸੀਂ ਰਾਸ਼ਨ ਲਾ ਰਹੇ ਹੋ ਜੀ?
ਹਾਂਜੀ, ਹਾਂਜੀ ਜੀ। ਅਸੀਂ ਇੱਕ ਤਾਂ ਪਹਿਲਾ ਨੰਬਰ ਤਾਂ ਜਿਹੜੇ ਵੀ ਗਰੀਬ ਦਾ ਇੱਧਰ ਆਏ ਆ, ਅਸੀਂ ਆਣ ਕੇ ਵਿਆਹ ਕਰਨੇ ਆ ਗੁਰੂ ਸਾਹਿਬ ਦੇ ਵਿੱਚ, ਕਾਫੀ ਜ਼ਿਆਦਾ ਵੱਡੇ, ਮਤਲਬ ਕਿੰਨੇ ਵੀ ਇੱਧਰ ਹੜ੍ਹ ਪੀੜਤ ਚ ਆਏ ਆ।
ਹਾਂਜੀ, ਹਾਂਜੀ।
ਤੇ ਬਸ ਲੰਗਰ ਲਾ ਰਹੇ ਆ।
ਲੰਗਰ ਤੁਸੀਂ ਸਲੂਟ ਹੈ ਭਰਾਓ ਨੌਜਵਾਨੋ, ਤੁਹਾਨੂੰ ਸਾਰਿਆਂ ਨੂੰ। ਹਾਂਜੀ, ਕੋਈ ਵੀਰ ਬੋਲਣਾ ਚਾਹੁੰਦਾ ਤਾਂ ਬੋਲ ਸਕਦਾ ਜੀ। ਸਲੂਟ ਹੈ ਜੀ ਸਾਡੀ ਸਰਹੱਦੀ ਜਿਹੜਾ ਸਾਡੇ ਇਲਾਕੇ ਨੇ ਫਾਜ਼ਿਲਕਾ ਬਾਰਡਰ ਪੱਟੀ ਵੱਲੋਂ ਤੁਹਾਨੂੰ ਸਲੂਟ ਹੈ, ਸਲਾਮ ਹੈ। ਤੁਸੀਂ ਲਗਾਤਾਰ ਜਿਹੜੇ ਹੜ੍ਹ ਪੀੜਤਾਂ ਦੀ ਸੇਵਾ ਕਰ ਰਹੇ ਹੋ ਜੀ। ਹਾਂਜੀ ਅਮਰਜੀਤ ਜੀ, ਕਿਵੇਂ ਹਾਲਾਤ ਨੇ ਜੀ?
ਹਾਂਜੀ, ਹਾਲਾਤ ਪਿਛਾਂਹ ਉਹੀ ਹੈ, ਜੋ ਪਾਣੀ ਆਇਆ, ਫਸਲਾਂ ਤਾਂ ਖਰਾਬ ਹੋ ਗਈਆਂ, ਬਰਬਾਦ ਹੋ ਗਏ। ਅਜੇ ਘਰਾਂ ਦਾ ਪਤਾ ਨਹੀਂ ਕਿ ਮਕਾਨ ਡਿੱਗਣੇ ਨੇ, ਕੀ ਹੋਣਾ ਜਦੋਂ ਪਾਣੀ ਹਟਿਆ। ਇਹ ਵੀਰ ਜੀ ਮੇਰੇ, ਇਹ ਵੀ ਮੇਰੇ ਭਰਾ ਨੇ, ਇਹਨਾਂ ਨੇ ਮੈਨੂੰ 10 ਦਿਨ ਤੋਂ ਫੋਨ ਕਰ ਰਹੇ ਵੀ ਅਸੀਂ ਲੰਗਰ ਲਗਾਣਾ, ਲੰਗਰ ਲਗਾਣਾ ਹੈ। ਸਾਡੇ ਇੱਥੇ ਪਿੰਡ ਮੰਡੀ ਲਾਧੂਕਾ ਦੇ ਵਿੱਚ ਸੈਂਟਰ ਇੱਕ ਬਣਿਆ, ਉਹਦੇ ਵਿੱਚ ਲੰਗਰ ਦਾ ਪ੍ਰਬੰਧ ਸੀ, ਪਰ ਹੁਣ ਜਿਹੜੀ ਲੰਗਰ ਦੀ ਸਥਿਤੀ ਹੈ, ਅੱਜ ਘਰ ਵਧਣ ਤੇ, ਜਨਤਾ ਵਧਣ ਦੇ, ਪਸ਼ੂ ਵਧਣ ਕਾਰਨ ਵੀ ਇਹਨਾਂ ਵੀ ਸੰਯੋਗ, ਮੈਂ ਇਹਨਾਂ ਨੂੰ ਉਸ ਟਾਈਮ ਬੁਲਾਇਆ, ਮੈਂ ਕਿਹਾ ਵੀ ਹੁਣ ਸੰਗਤ ਜ਼ਿਆਦਾ ਹੋ ਗਈ ਹੈ ਤੇ ਨਾਲ ਜਿੱਥੇ ਸਾਡੇ ਲਾਧੂਕਾ ਦੇ ਜਿਹੜੇ ਗੇਟ ਦਾਣਾ ਮੰਡੀ ਦੇ ਵੜਦਿਆਂ ਸਾਰ ਉੱਥੇ ਚਾਹ ਦਾ ਲੰਗਰ ਲੱਗਾ ਹੈ, ਜੋ ਵੀਰੂ ਜੀ, ਬਾਈ ਜੀ, ਉਹਨਾਂ ਦੀ ਸਮੁੱਚੀ ਟੀਮ ਹੈ, ਉੱਥੇ ਚਾਹ ਦਾ ਲੰਗਰ ਵੀ ਹੈ ਤੇ ਜਿਹੜੇ ਬਾਹਰੋਂ ਆਉਂਦੇ ਨੇ ਸੱਜਣ ਭਾਈ ਵੀਰ, ਉਹ ਨਾਲੇ ਚਾਹ ਪੀ ਲੈਣਗੇ, ਨਾਲ ਇੱਥੇ ਜਥਾ ਇੱਕ ਸਵੇਰੇ ਤੋਂ, ਕੱਲ੍ਹ ਤੋਂ ਮਤਲਬ ਕਿ ਵੀ ਇਹ ਸਟਾਰਟ ਹੋ ਜਾਏਗਾ ਲੰਗਰ, ਤੇ ਉਹਨਾਂ ਵਾਸਤੇ ਰਹਿਣ ਬਹਿਣ ਖਾਣ ਪੀਣ ਦਾ ਵੀ ਇਹ ਪ੍ਰਬੰਧ ਕਰਨਗੇ, ਨਾਲੇ ਸੰਗਤ ਨੂੰ ਵੀ ਛਕਾਵਣਗੇ ਤੇ ਪਿੰਡ ਪਿੰਡ ਜਾ ਕੇ ਪ੍ਰੋਵਾਈਡ ਕਰਾਉਣਗੇ।
ਜੀ, ਅਮਰਜੀਤ ਜੀ, ਬਹੁਤ ਬਹੁਤ ਧੰਨਵਾਦ। ਆ ਜਾਓ ਅੰਕਲ ਜੀ, ਤੁਸੀਂ ਕਿਵੇਂ ਹਾਲਾਤ ਨੇ ਜੀ ਆਪਣੇ ਫਾਜ਼ਿਲਕਾ ਬਾਰਡਰ ਪੱਟੀ ਤੇ? ਸਾਡੀ ਫਸਲ ਵੀ ਖਰਾਬ ਹੋਈ ਹੈ।
ਦੇਖੋ ਜੀ, ਹੁਣ ਬਾਰਡਰ ਪੱਟੀ ਤੇ ਤੁਸੀਂ ਵੇਖਿਆ, ਪਾਣੀ ਕਦੇ ਚੜ੍ਹਦਾ ਹੈ, ਕਦੇ ਲਹਿ ਜਾਂਦਾ ਹੈ। ਅੱਜ ਪਾਣੀ ਫਿਰ ਚੜ੍ਹ ਗਿਆ ਸੀ। ਅਸੀਂ ਇੱਕ ਬੇੜੀ ਲੈ ਕੇ ਗਏ ਹਾਂ ਇੰਜਣ ਵਾਲੀ, ਤੇ ਵੇਖਿਆ ਕਿਤੇ ਉਹ ਝੋਨਾ ਜਦੋਂ ਫਸ ਜਾਂਦਾ ਤਾਂ ਫਿਰ ਉਹ ਵਿੱਚੋਂ ਕੱਢਣਾ ਪੈਂਦਾ, ਉਹ ਜਿਹੜਾ ਪੱਖਾ ਜਦੋਂ ਚੱਲਦਾ ਤਾਂ। ਬਾਕੀ ਰਹੀ ਗੱਲ ਇੱਥੇ ਕੈਂਪ ਦੀ, ਪਹਿਲੇ ਤੇ ਚਲੋ ਜੋ ਵੀ ਹੁੰਦਾ ਰਿਹਾ, ਹੁਣ ਸਮਾਜ ਸੇਵੀ ਆਈ ਜਾਂਦੇ ਨੇ, ਉਹਨਾਂ ਨੂੰ ਸੰਭਾਲਣ ਵਾਸਤੇ ਵੀ ਪਹਿਲੇ ਪ੍ਰਬੰਧ ਨਹੀਂ ਸੀ, ਹੁਣ ਸਾਰਾ ਕਰ ਲਿਆ ਹੈ। ਬੜਾ ਧੰਨਵਾਦ ਕਰਦੇ ਹਾਂ ਉਹਨਾਂ ਦਾ, ਜਿੰਨਾ ਵੀ ਸਹਾਇਤਾ ਕਰ ਰਹੇ ਨੇ। ਤੇ ਅਸੀਂ ਇਹ ਗੱਲ ਕਹਿੰਦੇ ਹਾਂ ਵੀ ਲੋੜ ਅਨੁਸਾਰ ਹਰ ਚੀਜ਼ ਕੋਈ ਲਵੇ। ਅਸੀਂ ਤਾਂ ਵਾਰ-ਵਾਰ ਬੇਨਤੀ ਆਪਦੀ ਕਮੇਟੀ ਵੱਲੋਂ, ਸੱਤ ਮੈਂਬਰੀ ਕਮੇਟੀ ਬਣੀ ਹੈ, ਉਹਨਾਂ ਦੇ ਨਾਲ, ਅਫਸਰਾਂ ਦੇ ਨਾਲ ਵੀ ਸਾਰੇ ਪਾਸੇ ਤਾਲਮੇਲ ਕਰਕੇ ਅਸੀਂ ਚੱਲ ਕੇ ਅਸੀਂ ਇਹ ਗੱਲ ਕਹਿ ਰਹੇ ਹਾਂ ਵੀ ਤੁਸੀਂ ਆਪੋ ਆਪਣੀ ਜਗ੍ਹਾ ਤੇ ਬੈਠੋ। ਆਪਾਂ ਕੋਈ ਇਹ ਥੋੜ੍ਹੀ ਮੰਨੀ ਸੀ ਵੀ ਇੱਥੇ ਆ ਕੇ ਬੈਠ, ਮਤਲਬ ਇਹ ਨਿਰਾਸ਼ ਬੜੇ ਹੁੰਦੇ ਸੀ। ਹੁਣ ਕਈ ਸਾਥੀ ਇੱਥੇ, ਮੈਂ ਤਾਂ ਹੁਣੇ ਆਇਆ ਸੀ ਉਧਰੋਂ ਬਾਰਡਰ ਤੋਂ, ਬੇੜੀਆਂ ਦੋ ਬਾਬਾ ਜੀ ਨੇ ਭੇਜੀਆਂ ਨੇ ਜਮਾਲਪੁਰ ਵਾਲਿਆਂ ਨੇ, ਤੇ ਉਹ ਬੇੜੀਆਂ ਉੱਥੇ ਲਾਈਆਂ ਨੇ ਜਿਹੜੀਆਂ ਇੰਜਣ ਵਾਲੀਆਂ।
ਮੋਟਰ ਵਾਲੀਆਂ। ਤਾਂ ਮੈਂ ਹੁਣ ਆਇਆ ਸੀ ਤੇ ਹੁਣ ਪ੍ਰਧਾਨ ਜੀ ਤੁਹਾਨੂੰ ਦੱਸਿਆ ਹੀ ਹੋਣਾ ਵੀ ਇੱਥੇ ਜਿਹੜਾ ਅਸੀਂ ਲੰਗਰ
ਪ੍ਰਸ਼ਾਸਨ ਨੂੰ, ਲੋਕਾਂ ਨੂੰ ਅਸੀਂ ਗਰਾਊਂਡ ਰਿਪੋਰਟ ਦੇ ਰਹੇ ਹਾਂ, ਅਲਰਟ ਕਰ ਰਹੇ ਹਾਂ ਜੀ।
ਹਾਂਜੀ, ਹਾਂਜੀ, ਹਾਂਜੀ। ਜੀ। ਤਾਂ ਤੁਸੀਂ ਮੈਨੂੰ ਹਰ ਕੋਨੇ ਤੇ ਮਿਲੇ ਹੋ, ਜਿੰਨਾ ਵੀ ਤੁਹਾਨੂੰ ਅਸੀਂ ਸਟੇਟਮੈਂਟ ਦਿੱਤੀ ਸੀ, ਕਿਉਂਕਿ ਗਲਤ ਵੀ ਨਾ ਹੋ ਜਾਈਏ, ਕਿਉਂਕਿ ਸਾਰਾ ਸ਼ਾਸਨ ਪ੍ਰਸ਼ਾਸਨ ਵੀ ਸਰਕਾਰ ਵੱਲੋਂ ਵੀ ਹੋ ਰਿਹਾ, ਇਹ ਗੱਲ ਨਹੀਂ, ਸਰਕਾਰ ਵੱਲੋਂ ਹੀ ਸਾਰਾ ਪ੍ਰਬੰਧ ਹੋ ਰਿਹਾ। ਐਵੇਂ ਹੁਣ ਅਸੀਂ ਕਹੀਏ ਵੀ ਸਰਕਾਰ ਵੱਲੋਂ ਕੋਈ ਨਹੀਂ ਹੋ ਰਿਹਾ ਫਲਾਣਾ, ਇਹ ਗਲਤ ਹੈ। ਸਾਰਾ ਡੀਸੀ ਸਾਹਿਬ ਵੱਲੋਂ, ਐਸਡੀਐਮ, ਤਹਿਸੀਲਦਾਰ ਜਿੰਨੇ ਵੀ ਲੱਗੇ ਹੋਏ ਨੇ, ਕਿਉਂਕਿ ਏਰੀਆ ਸਾਰਾ ਪੂਰਾ ਪ੍ਰਸ਼ਾਸਨ, ਪੰਜਾਬ ਪੁਲਿਸ ਵਾਲੇ ਰਾਤ ਦਿਨ ਇੱਥੇ ਆਪਣੀਆਂ ਡਿਊਟੀਆਂ ਦੇ ਰਹੇ ਨੇ। ਇਸ ਕਰਕੇ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਅਸੀਂ ਇਹ ਨਹੀਂ ਕਹਿੰਦੇ ਵੀ, ਮੈਂ ਕਹਿੰਦਾ ਵੀ ਰਾਜਨੀਤੀ ਛੱਡ ਦਿਓ ਤੇ ਆਪਣੇ ਜਿਹੜੇ ਹੈਗੇ ਨੇ, ਜਿਵੇਂ ਜਥੇਬੰਦੀਆਂ ਆਪਣੀ ਸੇਵਾ ਕਰ ਰਹੀਆਂ ਨੇ, ਤੁਸੀਂ ਜੋ ਮਰਜ਼ੀ, ਮੈਂ ਤਾਂ ਖੁਦ ਕਹਿੰਦਾ ਹੁੰਦਾ ਵੀ ਤੁਸੀਂ ਚੱਲੋ, ਅਸੀਂ ਤੁਹਾਨੂੰ ਘੁਮਾ ਕੇ ਲਿਆਣੇ ਆ, ਉੱਥੇ ਵੀਡੀਓ ਬਣਾਓ, ਜਿੱਥੋਂ ਤੁਸੀਂ ਸਹਾਇਤਾ ਕਰਨ ਵਾਸਤੇ ਆਏ ਜੇ, ਉਹਨਾਂ ਲੋਕਾਂ ਨੂੰ ਵੀ ਪਤਾ ਲੱਗੇ ਵੀ ਸਾਡੇ ਸ਼ਰਧਾਲੂ ਜਿਹੜੇ ਗਏ ਨੇ ਸੇਵਾ ਕਰਨ, ਅਜੇ ਡੰਗਰ ਪਿੰਡਾਂ ਦੇ ਵਿੱਚ ਖੜੇ ਨੇ।
ਹਾਂਜੀ, ਹਾਂਜੀ।
10-12 ਪਿੰਡਾਂ ਦੇ ਵਿੱਚ ਡੰਗਰ ਤੇ ਅਜੇ ਉੱਥੇ ਖੜੇ ਆ। ਸਾਡੇ ਜਿਹੜੇ ਇੱਕ ਇੱਕ ਦੋ ਦੋ ਘਰ ਦੇ ਜਿਹੜੇ ਜੀ ਉੱਥੇ ਵੀ ਖੜੇ ਆ। ਅਸੀਂ ਵੀ ਅੱਜ ਬੇੜੀ ਤੇ ਬਹੁਤਾ ਏਰੀਆ ਸਾਰਾ ਘੁੰਮ ਕੇ ਆਏ ਆ।
ਕਿਹੜੇ ਕਿਹੜੇ ਪਿੰਡ ਘੁੰਮ ਕੇ ਆਏ ਤੁਸੀਂ?
ਅਸੀਂ ਗਏ ਆ ਜੀ ਇੱਥੋਂ ਪਹਿਲੇ ਗੁੱਦੜ ਪੈਣੀ, ਫਿਰ ਗੁਰਕਾ ਗਏ ਆ, ਨੂਰ ਸ਼ਾਹ ਦੀਆਂ ਢਾਣੀਆਂ ਤੇ ਜੋ ਵੀ ਸਾਡੇ ਕੋਲ ਤਿਲ ਫੁੱਲ ਸੀ, ਅਸੀਂ ਸਾਰਾ, ਸਾਡੇ ਕੋਲ ਕੋਈ ਹੈਗੇ ਸੀ ਆਪਣੇ।
ਤਾਂ ਤੁਸੀਂ ਮੇਰੇ ਪਿੱਛੇ ਟਰਾਲੀਆਂ ਦੇਖ ਸਕਦੇ ਹੋ, ਲਗਾਤਾਰ ਜਿਹੜਾ ਲੰਗਰ ਜਿਹੜੇ ਦਾਨੀ ਵੀ ਆ ਦੇਖੋ ਵਰਤਾਇਆ ਜਾ ਰਿਹਾ ਜੀ। ਹਾਂਜੀ ਮੁਖਤਿਆਰ ਜੀ, ਤੁਸੀਂ ਆਸਰਾ ਜੀ।